ਬੜੀ ਵੱਡੀ ਤਰਾਸਦੀ ਚੋਂ ਪੰਜਾਬ ਨਿਕਲ ਰਿਹਾ ਹੈ, ਹਜੇ ਨਿਕਲਿਆ ਨਹੀਂ, ਨਿਕਲ ਰਿਹਾ ਹੈ। ਔਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਵਿੱਚ ਆਪਦਾ ਵਿੱਚੋਂ ਵੀ ਕੁਝ ਲੋਕ ਅਵਸਰ ਭਾਲਦੇ ਆ, ਮੌਕਾ ਦੇਖਦੇ ਆ। ਮੈਂ ਕਹਿੰਦਾ ਕਿ little knowledge is too dangerous. ਮਾਨਯੋਗ ਐਲਓਪੀ ਸਾਹਿਬ ਬੈਠੇ ਨੇ, ਉਹ ਉਸ ਏਰੀਏ ਤੋਂ ਬਿਲੋਂਗ ਕਰਦੇ ਨੇ, ਉਹ ਵੀ ਐਮਪੀ ਰਹੇ ਉੱਥੋਂ, ਐਮਐਲਏ ਵੀ ਉਸ ਇਲਾਕੇ ਦੇ। ਉਹ ਕਹਿੰਦੇ ਜੀ ਖੱਡਾਂ ਕਿਹੜੀਆਂ ਨੇ? ਆ ਲਓ ਜੀ, ਮੈਂ ਖੱਡਾਂ ਦੱਸਣ ਲੱਗਿਆ ਜੀ। ਪਾਕਿਸਤਾਨ ਨਾਲ ਸੰਬੰਧਿਤ ਦੋ ਖੱਡਾਂ ਨੇ ਜੀ, ਬੈਨ ਨਾਲਾ ਤੇ ਬਸੰਤਰ ਨਾਲਾ। ਡੈਮ ਨੇ ਸਾਡੇ ਉੱਜ ਦਰਿਆ ਦਾ 2 ਲੱਖ ਤੋਂ ਵੱਧ ਉੱਜ ਤੋਂ ਆਇਆ ਪਾਣੀ। ਆਰਐਸਡੀ ਰਣਜੀਤ ਸਾਗਰ ਡੈਮ 2,15,000 ਕਿਊਸੈਕ। ਹੁਣ ਜਿਹੜੀਆਂ ਜੰਮੂ ਕਸ਼ਮੀਰ ਤੋਂ ਖੱਡਾਂ ਆਉਂਦੀਆਂ ਨੇ, ਉਹਨਾਂ ਦੇ ਨਾਂ ਸੁਣ ਲਿਓ ਜੀ। ਸ਼ਿੰਗਾਰਵਾਨ, ਜਲਾਲੀਆ, ਖੂਨੀ ਨਾਲਾ, ਤਰਨਾ ਨਾਲਾ, ਨੂਰਾ ਖੱਡ, ਸੁਖਰਾਲ ਖੱਡ, ਬਸੰਤਪੁਰ, ਭਟਿੰਡੀ ਨਾਲਾ, ਬਰਨੀ ਖੱਡ, ਕਿਆਲਾ ਖੱਡ, ਧਨਾ ਖੱਡ, ਬਿਨਾਟ ਖੱਡ, ਧਨੋਟ ਖੱਡ ਤੇ ਕਰਦੋ ਖੱਡ। ਇਹ ਜੰਮੂ ਕਸ਼ਮੀਰ ਤੋਂ ਇੱਧਰ ਨੂੰ ਆਉਂਦੀਆਂ ਨੇ ਜੀ, ਜਿਹਦੇ ਚ ਪਾਣੀ ਆਉਂਦਾ ਜੀ। ਪੰਜਾਬ ਦੇ ਵਿੱਚ ਜਿਹੜੀਆਂ ਖੱਡਾਂ ਨੇ, ਸਹਿਰ ਚੰਨੀ ਖੱਡ, ਨੌਮਨੀ ਨਾਲਾ, ਸੱਕੀ ਨਾਲਾ, ਸਲਾਰੀ ਖੱਡ, ਮੱਟੀ ਖੱਡ। ਇਹਨਾਂ ਦੇ ਵਿੱਚ ਜੰਮੂ ਤੇ ਪੰਜਾਬ ਵਾਲੀਆਂ ਦੇ ਵਿੱਚ 9,99,836 ਕਿਊਸਕ ਪਾਣੀ ਹੈ ਜੀ। ਜਿਹੜਾ ਇਹ ਕਹਿੰਦੇ ਕਿ ਉੱਥੋਂ ਕਿਉਂ ਛੱਡਿਆ, ਉੱਥੋਂ ਤਾਂ 2 ਲੱਖ ਸਮਥਿੰਗ ਹੀ ਆਇਆ ਜੀ। ਇਹ ਉਹ ਖੱਡਾਂ ਨੇ ਜਿਹੜੀਆਂ ਕਦੇ ਵੀ ਪਾਣੀ ਆ ਜਾਂਦਾ, ਬੱਦਲ ਫਟ ਗਿਆ ਨਾ ਉਹਨਾਂ ਨੂੰ ਪਤਾ ਲੱਗਿਆ ਸਾਨੂੰ ਦੱਸਣ ਦਾ। ਇਹ ਉਹ ਖੱਡਾਂ ਨੇ ਜਿਹੜੀਆਂ ਬਰਸਾਤੀ ਨਾਲੇ ਵੀ ਕਹਿੰਦੇ ਨੇ, ਇਹਨਾਂ ਵਿੱਚ 9 ਲੱਖ ਤੋਂ ਵੱਧ ਪਾਣੀ, ਟੋਟਲ 14 ਲੱਖ ਚੋਂ 9 ਲੱਖ ਇੱਧਰ ਆਇਆ, 10 ਲੱਖ, ਆਲਮੋਸਟ 10 ਲੱਖ, 9,90,000 ਹੋ ਗਿਆ।